ਆਪਾਂ ਪਹੁੰਚ ਚੁੱਕੇ ਆ ਮੋਟਰ ਤੇ, ਝੋਨਾ ਤੁਹਾਨੂੰ ਵਿਖਾਉਣੇ ਆ। ਸ਼ਾਮ ਦਾ ਟਾਈਮ ਏ ਤੇ ਗਰਮੀ ਅੱਜ ਠੀਕ ਹੀ ਏ, ਮੌਸਮ ਜ਼ਿਆਦਾ ਗਰਮੀ ਨਹੀਂ ਗੀ, ਅੱਜ ਮੌਸਮ ਠੀਕ ਏ। ਆਪਾਂ ਅੱਜ ਬਣਾਉਣ ਲੱਗੇ ਸਾ ਬੱਕਰਾ। ਦੋ ਤਿੰਨ ਦਿਨਾਂ ਦੀ ਸਕੀਮ ਚੱਲਦੀ ਪਈ ਸੀ ਤੇ ਅੱਜ ਸਾਡਾ ਬਣਿਆ ਮੌਕਾ। ਸੱਤਾ ਤੇ ਮਾਮਾ ਤੇ ਵਿੱਕੀ ਤੇ ਬਣਾ ਰਹੇ ਆ। ਗੰਢੇ ਚੀਰ ਚੀਰ ਲਏ ਆ ਸੱਤੇ ਨੇ, ਬਾਕੀ ਬਾਕੀ ਕੰਮ ਚੱਲ ਰਿਹਾ ਹੈ। ਤੇ ਹੁਣ ਤੁਹਾਨੂੰ ਵਿਖਾਉਣੇ ਆਪਾਂ ਝੋਨਾ। ਝੋਨੇ 'ਚ ਆਪਣੇ ਐਤਕੀ ਰਲਾ ਹੋ ਗਿਆ ਸੀ, ਬਹੁਤ ਰਲਾ ਹੋ ਗਿਆ ਸੀ, ਬੀਜ ਦੇ ਵਿੱਚ ਆਇਆ ਤੇ ਕੁਛ ਆਪਣਾ ਪਿਛਲੇ ਸਾਲ ਵਾਲਾ ਜੋ ਕਿਰਿਆ ਸੀ ਉਹ ਸੀ, ਤੇ ਬਾਕੀ ਬੀਜ ਦੇ ਵਿੱਚੋਂ ਵੀ ਬਹੁਤ ਆਇਆ ਇਸ ਵਾਰ। ਹੁਣ ਤਾਂ ਕੁਛ ਬੂਟੇ ਘੱਟ ਦਿਸ ਰਹੇ ਆ, ਬਾਕੀ ਪਹਿਲਾਂ ਬਹੁਤ ਸੀ। ਇਸ ਕਰਕੇ ਬੀਜ ਕੋਸ਼ਿਸ਼ ਕਰੋ ਆਪਦਾ ਹੀ ਤਿਆਰ ਕਰੋ, ਕਿਉਂਕਿ ਮੁੱਲ ਦੇ ਬੀਜ ਤੇ ਆਪਾਂ ਨਹੀਂ ਯਕੀਨ ਕਰ ਸਕਦੇ। ਪਹਿਲੀ ਗੱਲ ਤੋਂ ਬਿੱਲ ਨਹੀਂ ਦਿੰਦੇ, ਜੇ ਬਿੱਲ ਦੇ ਵੀ ਦੇਣ ਤਾਂ ਵੀ ਆਪਾਂ ਕੋਈ ਐਡਾ ਕੋਈ ਖਾਸ ਫਾਇਦਾ ਨਹੀਂ। ਆਪਾਂ ਦੁਕਾਨ ਵਾਲੇ ਆਪਾਂ ਨੂੰ ਬਾਅਦ ਚ ਕੋਈ ਵੀ ਆਪਣਾ ਹੱਲ ਕਰਕੇ ਨਹੀਂ ਦਿੰਦੇ, ਜੇ ਰਲਾ ਨਿਕਲ ਵੀ ਆਵੇ ਤਾਂ। ਇਸ ਕਰਕੇ ਆਪਣੇ ਅੱਜ ਤੋਂ ਦੋ ਸੌ ਦੋ ਸੌ ਦੋ ਤੋਂ ਤਿੰਨ ਸਾਲ ਪਹਿਲਾਂ ਵੀ ਇਹ ਇਹ ਹਾਲ ਹੋਇਆ ਕਿ ਆਪਣੇ ਰਲਾ ਨਿਕਲਿਆ ਸੀ, ਉਦੋਂ ਜਗਰਾਵਾਂ ਤੋਂ ਜਗਰਾਵਾਂ ਤੋਂ ਬੀਜ ਲਿਆਂਦਾ ਸੀ। ਇਸ ਵਾਰ ਆਪਾਂ ਜੀਰੇ ਤੋਂ ਲਿਆਂਦਾ ਸੀ। ਤੇ ਆਹ ਵੇਖ ਲਓ ਤੁਹਾਡੇ ਸਾਹਮਣੇ, ਹਾਲੇ ਤਾਂ ਬੂਟੇ ਬਹਿ ਚੁੱਕੇ ਆ ਕਿ ਜਿਹੜੇ ਮੰਨ ਲਓ ਉੱਚੇ ਬੂਟੇ ਸੀ ਉਹ ਪੱਕ ਕੇ ਤੇ ਥੱਲੇ ਮੰਨ ਲਓ ਕਿਰ ਚੁੱਕੇ ਆ, ਤਾਂ ਕਰਕੇ ਅੱਗੇ ਨਾਲੋਂ ਤਾਂ ਬਹੁਤ ਘੱਟ ਨੇ, ਨਹੀਂ ਤਾਂ ਬਹੁਤ ਹੀ ਜ਼ਿਆਦਾ ਸੀ। ਆਪਾਂ ਜਦੋਂ ਇੱਥੇ ਖੜ ਕੇ ਵੇਖਦੇ ਸੀ ਤਾਂ ਬਹੁਤ ਹੀ ਮੰਨ ਲਓ ਮਾੜੇ ਲੱਗਦੇ ਸੀ, ਪਰ ਹੁਣ ਹੁਣ ਤਾਂ ਦਸ ਕੁ ਪਰਸੈਂਟ ਰਹਿ ਗਏ ਆ। ਬਾਕੀ ਇਹ ਪੂਸਾ ਵੀ ਆਪਣਾ ਪੂਸਾ ਝੋਨਾ ਲਾਇਆ ਸੀ ਤੇ ਹਲਦੀ ਰੋਗ ਇਸ ਵਾਰ ਹੈਗਾ ਹੈ, ਤੁਹਾਨੂੰ ਚੈੱਕ ਕਰਾਉਣੇ ਆ। ਆਹ ਵੇਖੋ, ਕਿਤੇ ਕਿਤੇ ਹੈਗਾ ਹਲਦੀ ਰੋਗ ਆ। ਜਾਂ ਜਿਹੜਾ ਉੱਚਾ ਝੋਨਾ ਸੀ ਉਹਨੂੰ ਤਾਂ ਖਾਸ ਕਰਕੇ ਬਹੁਤ ਜਿਹੜੇ ਵਿੱਚ ਰਲਾ ਸੀ ਉਹ ਤਾਂ ਸਾਰੇ ਦਾ ਸਾਰਾ ਆ ਵੇਖੋ, ਉਹਨੂੰ ਤਾਂ ਸਾਰੇ ਦੇ ਜਿੰਨੇ ਵੀ ਉੱਚੇ ਬੂਟੇ ਵਿੱਚੋਂ ਰਲਾ ਨਿਕਲਿਆ ਉਹ ਤਾਂ ਪ੍ਰੋਪਰ ਹੀ ਹਲਦੀ ਰੋਗ ਸੀ ਉਹਨਾਂ ਉਸ ਬੂਟਿਆਂ ਨੂੰ ਤਾਂ। ਬਾਕੀ ਜਿਹੜਾ ਇਹ ਪੂਸਾ ਚੁਤਾਲੀ, ਇਹਨੂੰ ਵੀ ਕਿਤੇ ਕਿਤੇ ਮੰਨ ਲਓ ਹਲਦੀ ਰੋਗ ਦੀ ਸ਼ਿਕਾਇਤ ਹੈਗੀ ਏ, ਕਿਤੇ ਕਿਤੇ ਮੰਨ ਲਓ ਹੈ ਆ। ਬਾਕੀ ਹਾਲੇ ਆਪਾਂ ਕੱਲ ਤੇਲੇ ਦੀ ਸਪਰੇਅ ਕਰਾਈ ਸੀ ਹਲਦੀ ਰੋਗ ਦੀ, ਤਾਂ ਉਹ ਦੱਸਦੇ ਕਿ ਸਾਰੇ ਕਿ ਕੋਈ ਹੱਲ ਨਹੀਂ ਹੈਗਾ, ਕਿਉਂਕਿ ਇਸ ਹਲਦੀ ਰੋਗ ਦਾ ਹੱਲ ਹੈਗਾ ਸੀ ਨਿਸਰਨ ਤੋਂ ਪਹਿਲਾਂ। ਇਸ ਵਾਰੀ ਥੋੜਾ ਜਿਹਾ ਲੱਗ ਰਿਹਾ ਕਿ ਜਦੋਂ ਝੋਨਾ ਨਿਸਰਿਆ ਸੀ ਨਿਸਰ ਰਿਹਾ ਸੀ ਤੇ ਉਦੋਂ ਮੀਂਹ ਦਾ ਹਵਾ ਚੱਲੀ, ਹਨੇਰਾ ਆਇਆ, ਤੇ ਇਸ ਕਰਕੇ ਥੋੜਾ ਜਿਹਾ ਦਾਣੇ ਵੀ ਦਾਗੀ ਲੱਗ ਰਹੇ ਆ। ਬਾਕੀ ਵੇਖੋ ਹੁਣ ਝਾੜ ਦਾ ਕੀ ਬਣਦਾ, ਰੱਬ ਜਾਣਦਾ। ਬਾਕੀ ਮੌਸਮ ਠੰਡਾ ਰਿਹਾ ਪਰ ਝਾੜ ਘੱਟ ਲੱਗ ਰਹੇ ਆ। ਝੋਨਾ ਚੰਗਾ ਖੜਿਆ, ਬਾਕੀ ਝਾੜ ਵੇਖੋ, ਝਾੜ ਦਾ ਕੀ ਬਣਦਾ ਇਹ ਹੁਣ ਰੱਬ ਜਾਣਦਾ।
ਬਾਕੀ ਓਕੇ ਆ ਜੀ, ਆਹ ਮੀਟ ਬਣਾ ਰਹੇ ਆ, ਤੁਹਾਨੂੰ ਵਿਖਾਉਂਦੇ ਆ ਅੱਗੇ।
ਜ਼ਿਆਦਾ ਟਾਈਮ ਲੈਂਦਾ, ਗੱਲ ਨਹੀਂ ਉਹਨੇ ਗੱਲ।
ਲੈ ਵੀ ਤੜਕਾ, ਅੱਗ ਬਲ ਚੁੱਕੀ ਏ। ਅੱਜ ਆਪਾਂ ਗੈਸ ਤੇ ਨਹੀਂ ਬਣਾ ਰਹੇ, ਆਪਾਂ ਚੁੱਲ੍ਹੇ ਤੇ ਬਣਾ ਰਹੇ ਆ ਤੇ ਬਹੁਤ ਹੀ ਵਧੀਆ ਆਪਾਂ ਚੁੱਲ੍ਹੇ ਤੇ ਬਣਾ ਰਹੇ ਆ। ਮਾਮਾ ਕਹਿੰਦਾ ਮੇਰੀ ਫੋਟੋ ਨਾ ਪਾਇਆ ਜੀ। ਇਹ ਪਿੰਡ ਬਘੇਲੇ ਵਾਲਾ ਬਾਜ ਸਿੰਘ ਉੱਪਲ ਧੱਕੇ ਨਾਲ ਲੈ ਕੇ ਆਇਆ, ਆਉਂਦਾ ਨਹੀਂ, ਮਾਂ ਪਾ ਕੇ ਜਾਂਦਾ ਅੱਜ। ਆ ਵੀ ਆ ਮੀਟ ਵੀ ਤੁਹਾਨੂੰ ਵਿਖਾਉਣੇ ਆ, ਪਾਣੀ 'ਚ ਪਾ ਕੇ ਰੱਖਿਆ ਆਪਾਂ। ਇਹ ਹੈਗਾ ਸਵਾ ਦੋ ਕਿਲੋ ਬੱਕਰਾ ਲਿਆਂਦਾ ਸੀ। ਅੱਜ ਆਪਾਂ ਚੁੱਲ੍ਹੇ ਤੇ ਬਣਾ ਰਹੇ ਆ ਸਪੈਸ਼ਲ, ਗੈਸ ਤੇ ਨਹੀਂ, ਅੱਜ ਆਪਾਂ ਬਣਾ ਰਹੇ ਆ ਚੁੱਲ੍ਹੇ ਤੇ। ਆ ਵੇਖੋ, ਇੰਨਾ ਕੁ ਹਨੇਰਾ ਹੋ ਚੁੱਕਿਆ। ਚੁੱਲ੍ਹੇ ਦਾ ਮੀਟ ਬਹੁਤ ਹੀ ਟੇਸਟੀ ਬਣਦਾ। ਬਾਕੀ ਅੱਗੇ ਵੀ ਤੁਹਾਨੂੰ ਵਿਖਾਉਣੇ ਆ, ਜਿਵੇਂ ਜਿਵੇਂ ਬਣ ਰਿਹਾ ਉਸ ਤਰ੍ਹਾਂ ਹੀ ਤੁਹਾਨੂੰ ਵਿਖਾਉਣੇ ਆ। ਹੁਣ ਆਪਾਂ ਇੱਕ ਰਾ ਅਦਰਕ, ਲਸਣ ਤੇ ਹਰੀਆਂ ਮਿਰਚਾਂ ਨੂੰ ਤੜਕਾ ਲਾ ਰਹੇ ਆ, ਉੱਤੋਂ ਪਿਆਜ਼ ਪਾਵਾਂਗੇ।
ਛੱਡ ਉਹਨੇ ਦਸਾਂ ਬੰਦੇ ਦੀਆਂ ਰੋਟੀਆਂ ਤਿਆਰ।
ਟਮਾਟਰ ਆਪਾਂ ਐਡ ਕਰਤਾ ਹੈ। ਹੁਣ ਉੱਤੋਂ ਆਪਾਂ ਪਾਵਾਂਗੇ ਪਿਆਜ਼।
ਵੀਹਾਂ ਦੇ ਲੈ ਗਏ ਉਹ।
ਲਓ ਵੀ ਮਿੱਤਰੋ, ਆਪਾਂ ਗੰਢੇ ਪਾਤੇ ਆ ਤੇ ਆਹ ਵੇਖ ਸਕਦੇ ਤੁਸੀਂ। ਤੇ ਹੁਣ ਆਪਾਂ ਥੋੜਾ ਜਿਹਾ ਲੂਣ ਪਾਉਣ ਲੱਗੇ ਆ ਕਿ ਨਮਕ ਨਾਲ ਥੋੜੇ ਜਿਹੇ ਗੰਢੇ ਤੇ ਜਲਦੀ ਗਲ ਜਾਣਗੇ। ਤੇ ਆਪਾਂ ਤੁਸੀਂ ਵੇਖ ਸਕਦੇ, ਇੱਕ ਵੱਡਾ ਚਮਚ ਪਾਉਣਾ ਸੀ ਯਾਰ, ਇਹਦੇ ਨਾਲ ਪਤਾ ਨਹੀਂ ਲੱਗਣਾ। ਦੋ, ਇੱਕ ਹੋਰ ਪਾ ਦੇ। ਬਸ ਬਸ, ਇੱਕ ਹੀ ਬ- ਬਸ ਤਿੰਨ। ਲੋ ਵੀ ਮਿੱਤਰੋ, ਤੜਕੇ ਤੋਂ ਬਾਅਦ ਆਪਾਂ ਪਾਣੀ ਪਾ ਕੇ ਥੋੜਾ ਜਿਹਾ ਤੇ ਵਿੱਚ ਆਪਾਂ ਬੱਕਰੇ ਦਾ ਮੀਟ ਪਾ ਚੁੱਕੇ ਆ ਤੇ ਵੇਖਦੇ ਆ ਹੁਣ ਕਿਸ ਤਰ੍ਹਾਂ ਤਿਆਰ ਹੁੰਦਾ ਹੈ। ਤੇ ਬਾਕੀ ਆ ਆਪਾਂ ਥੋੜਾ ਜਿਹਾ ਚੈੱਕ ਕਰਨ ਵਾਸਤੇ ਕੱਢਣ ਲੱਗੇ ਆ ਇੱਕ ਦੋ ਪੀਸ। ਬਾਕੀ ਸੇਕ ਬਹੁਤ ਜ਼ਿਆਦਾ ਹੈ। ਅੱਧਾ ਘੰਟਾ, ਹਾਂ, ਅੱਧਾ ਘੰਟਾ ਹੋ ਗਿਆ ਮੀਟ ਪਏ ਨੂੰ। ਹਨੇਰਾ ਹੋ ਚੁੱਕਿਆ, ਆਪਣਾ ਮੀਟ ਹਾਲੇ ਚੱਲ ਰਿਹਾ, ਹਾਲੇ ਬਣਿਆ ਨਹੀਂ।
ਲੰਬਰਦਾਰ ਦੀ।
ਦੋ ਘੰਟੇ ਹੋ ਚੁੱਕੇ ਆਪਾਂ ਨੂੰ ਮੀਟ ਧਰੇ ਨੂੰ।
ਲੰਬਰਦਾਰ ਬੈਠਾ।
ਬਾਈ ਤੜਕਾ ਲਾ ਕੇ, ਪਾਣੀ ਪਾ ਕੇ ਆਪਾਂ
ਗੁੱਸਾ ਕਰਾ ਕਰ ਜਾਣਾ ਹੁਣ।
ਇਹਨੂੰ ਗਾਲੀ ਪਾਣੀ।
ਮੀਟ ਪਾ ਚੁੱਕੇ ਆ, ਬਸ ਬਣਦਾ ਪਿਆ, ਅੱਧੇ ਪੌਣੇ ਘੰਟੇ ਤੱਕ ਬਣ ਜਾਏਗਾ।
ਪਾਉਣੀ ਆਪਾਂ ਵੈਸੇ ਬਣਾਉਣੀ ਆ ਬਈ ਯਾਦ।
ਅੱਜ ਲਾਈਟ ਹੈ ਨਹੀਂ, ਆਪਾਂ ਗੱਡੀ ਦੀਆਂ ਲਾਈਟਾਂ ਚਲਾਈਆਂ।
ਪੈਣੀਆਂ ਤੈਨੂੰ।
ਇਹ ਆ ਆਪਣਾ ਮਾਮਾ ਬਾਜ ਸਿੰਘ, ਪਿੰਡ ਬਘੇਲੇ ਵਾਲਾ।
ਲੰਬਰਦਾਰ।
ਲੰਬਰਦਾਰ ਕਰਕੇ ਪਾਇਆ।
ਹਾਂ, ਨੰਬਰਦਾਰ ਬਾਜ ਸਿੰਘ ਉੱਪਲ। ਇਹ ਆ ਕਿਸਾਨ ਯੂਨੀਅਨ ਦਾ ਪ੍ਰਧਾਨ ਤੇ ਮਾਮਾ ਆਪਣਾ ਬਘੇਲੇ ਵਾਲੇ ਤੋਂ।
ਇਹ ਵਿੱਕੀ ਸ਼ਾਹ ਬੁੱਕਰ ਤੋਂ, ਇਹ ਸੱਤੇ ਨੂੰ ਤੁਸੀਂ ਜਾਣਦੇ ਹੀ ਏ।
ਅੱਜ ਅਸੀਂ ਸਪੈਸ਼ਲੀ ਹੁਣ ਜੋ ਜਿੰਨਾ ਵੀ ਮੀਟ ਬਣਾਉਣਾ, ਅੱਜ ਬੱਕਰਾ ਬਣਾਉਣੇ ਪਏ ਆ।
ਤਰਾਮੇ ਦਾ ਭਾਂਡਾ, ਤਰਾਮੇ ਦਾ ਭਾਂਡਾ ਆਖੋ,
ਅਸੀਂ ਬਣਾਉਣਾ ਚੁੱਲ੍ਹੇ ਤੇ, ਕਿਉਂਕਿ ਚੁੱਲ੍ਹੇ ਨਾਲ ਦੀ ਰੀਜੀ ਪੁਰਾਣੇ ਸਮਿਆਂ ਦੇ ਵਿੱਚ ਵੀ ਚੁੱਲ੍ਹੇ ਤੇ ਬਣਦਾ ਸੀ,
ਹਾਂ। ਹੂੰ
ਤਰਾਮੇ ਦਾ ਭਾਂਡਾ ਆਖੋ, ਤਰਾਮੇ ਦਾ,
ਅੱਗ ਤੇ ਬਣਦਾ ਸੀਗਾ।
ਹੂੰ
ਸੋ ਇਹ ਅਸੀਂ ਅੱਗ ਤੇ ਹੀ ਬਣਾਉਣੇ ਪਏ ਆ
ਤਰਾਮੇ ਦਾ, ਤਰਾਮੇ
ਹੂੰ ਹੂੰ ਹੂੰ
ਤੇ ਆਉਣ ਵਾਲੇ ਸਮਿਆਂ ਦੇ ਵਿੱਚ ਵੀ ਇਹ ਤੇ ਬਣਾਵਾਂਗੇ, ਹੁਣ ਅਸੀਂ ਗੈਸ ਤੇ ਨਹੀਂ ਬਣਾਉਣਾ ਕਰਨਾ।
ਹੂੰ ਹਾਂ, ਅਗਾ ਆਪਾਂ ਇਹ ਵੀ ਖੁਆਇਸ਼
ਤਰਾਮੇ ਦਾ ਭਾਂਡਾ ਆਖੋ,
ਹਾਂ,
ਪੂਰੀ ਕਰਨੀ। ਮਾਮਾ ਕਾਹਦੇ ਚ ਦੱਸ ਮਾਮਾ?
ਤਰਾਮੇ ਦਾ ਤਾਂ ਭਾਂਡਾ ਵੇ, ਤਰਾਮੇ ਦਾ।
ਹਾਂ, ਤਰਾਮੇ ਦਾ ਨਾ ਪੰਜ ਕਿਲੋ ਵਾਲਾ ਉਹ ਆਪਾਂ ਉਹ ਆਪਾਂ ਇਹ ਵੀ ਆਪਾਂ ਵਾਦਾ ਰਿਹਾ।
ਹਾਂ, ਵਧੀਆ।
ਇਹ ਇਹ ਵੀ ਲਵਾਂਗੇ।
ਕੜਛੀ, ਕੜਛੀ ਵੀ ਤਰਾਮੇ ਦੀ ਹੋਵੇ, ਕੱਪ ਵੀ ਹੋਵੇ, ਦੇਖਭਾਲ ਵੀ ਤਰਾਮੇ ਦਾ।
ਹਾਂ ਹਾਂ, ਉਹਦੇ ਹੀ ਬਣਾਉਣਾ ਕਰਨਾ ਆਪਾਂ, ਇਹ ਵੀ ਗੱਲ ਪੱਕੀ ਹੋਣਾ।
ਠੀਕ। ਉਹ ਮੱਛੀ ਲਿਆਉਣੀ ਹੈ।
ਹਾਂ, ਹੁਣ ਮੱਛੀ ਮਾਮਾ, ਮੱਛੀ ਵੀ ਆਣਾ ਪਿਆ ਕਿ ਮੱਛੀ ਦਾ ਰ- ਇਹ ਲਿਆਉਣੀ ਆਪਾਂ।
ਹੁਣ ਤਾਂ ਮੱਛੀ ਵਾਧੂ ਹੋਣੀ ਹੈ ਮੈਂ ਨਾ। ਹਾਂ, ਕੱਲ ਨੂੰ ਲਿਆਵਾਂਗੇ ਸੌਲ ਮੱਛੀ।
ਹਾਂ, ਹਰੀ ਹਰੀਕਿਆਂ ਤੋਂ ਸੋਲ ਨਹੀਂ ਮਾਮਾ, ਸੰਘਾਲਾ ਸਰੀ ਉਸ ਕਰਾਰੀ ਬੰਦੀ, ਸੰਘਾਲਾ ਕਰਾਰੀ ਬਣਦੀ ਏ, ਸੋਲ ਨਹੀਂ
ਮੱਛੀ। ਮੈਂ ਸੰਘਾੜਾ ਲੈ ਆਵਾਂਗੇ। ਠੀਕ।
ਨਹੀਂ, ਸਭ ਤੋਂ ਕਰਾਰੀ ਤਾਂ ਬਣਦੀ ਜਿਹੜੀ ਆ, ਉਹ ਮੇਰੇ ਤਾਏ ਨੂੰ ਵੀ ਪਤਾ, ਉਹ ਬਣਦੀ ਆ ਆਪਣੀ ਦੂਜੀ,
ਬਣਦੀ।
ਚੁੱਪ ਕਰ, ਚੁੱਪ ਬੰਦ।
ਟਪਰਾ ਨਮਰਾ।
ਹਾਂ, ਡਮਰਾ।
ਹਾਂ, ਥੋੜਾ ਜਿਹਾ
ਨੰਬਰ
ਪਰ ਉਹ ਪੀਸ ਹੋਵੇ ਵੱਡਾ, ਘੱਟੋ ਘੱਟ
ਕੰਡਾ ਹੁੰਦਾ। ਹਾਂ, ਥੋੜਾ ਜਿਹਾ ਕੰਡਾ ਹੁੰਦਾ।
ਪੰਜ ਕਿਲੋ ਦੇ ਪੀਸ,
ਚਾਰ ਪੰਜ ਕਿਲੋ ਦਾ ਪੀਸ ਹੋਵੇ, ਉਹ 'ਚ ਮੋਟਾ ਕੰਡਾ ਹੁੰਦਾ, ਉਹ
ਹਾਂ,
ਦਸ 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 ਕਿਲੋ ਦੇ ਪੀਸ।
ਸਭ ਤੋਂ ਕਰਾਰੀ ਜਿਹੜੀ ਆ।
ਉਹੀ ਉਹਨੂੰ ਉਹਨੂੰ ਕਿਸੇ ਇਲਾਕੇ 'ਚ ਕਈ ਥਾਵਾਂ ਤੇ ਬੋਲਦੇ ਡਮਰਾ, ਕਈ ਥਾਵਾਂ ਤੇ ਬੋਲਦੇ ਟਪਰਾ।
ਡਮਰਾ, ਹਾਂ, ਉਹ ਟਪਰਾ ਬੋਲਦੇ ਆ ਉਹ।
ਹਾਂ, ਪਰ ਉਹ ਸਭ ਤੋਂ ਕਰਾਰਾ ਹੁੰਦਾ ਹੈ।
ਹਾਂ, ਸਭ ਤੋਂ ਕਰਾਰਾ। ਤੇ ਜਿਹੜਾ ਮੰਨ ਲਓ ਆਪਾਂ ਤਰੀ ਵਾਲੀ ਬਣਾਉਣੀ ਆ, ਉਹ ਸਭ ਤੋਂ ਕਰਾਰਾ ਬਣਦਾ, ਪਰ ਬਣਦਾ ਪੀਸ ਉਹ ਚਾਰ ਪੰਜ ਕਿਲੋ ਦਾ।
ਹਾਂ ਹਾਂ ਹਾਂ, ਤੇ ਆ ਵੇਖੋ ਜੀ ਮੀਟ
ਉਹ ਅਸੀਂ ਅੱਜ ਰਹਿ ਨਹੀਂ ਚਾਹੀਏ।
ਪੀਸ ਥੋੜੇ ਥੋੜੇ ਜ਼ਿਆਦਾ ਛੋਟੇ ਕਰਤੇ ਆ, ਚਲੋ ਕੋਈ ਚੱਕਰ ਨਹੀਂ। ਬਾਕੀ ਪਾਣੀ ਪਾ ਰਹੇ ਹਤੇ
ਉਹ
ਉਹ ਸੱਤੇ ਪਾਣੀ ਦਾ
ਇੱਕ
ਮੇਰੇ ਕੋਲ ਕੰਮ ਤਾਂ ਹੋਇਆ
ਪਾਣੀ ਦੋ
ਇੱਕ ਰਾ।
ਪਿਆ ਮੈਂ ਸਵੇਰੇ ਦੀ
ਹਾਂ, ਪੀਸ ਕੱਢ ਦੇ।
ਦੋ ਤਿੰਨ ਕੱਢ
ਗੱਲ।
ਹਾਂ, ਮਾਮੇ ਦਾ ਪੀਸ ਕੱਢ ਦੇ ਤੇ ਪਾਣੀ ਇਹਨਾਂ ਕੀ ਪਾ ਦੇ, ਇੱਕ ਰਾ ਇੱਕ ਰਾ ਹੀ ਪਾ ਦੇ ਥੋੜਾ ਜਿਹਾ, ਬਾਅਦ ਚ ਵਾ- ਪਾਉਣ ਦੀ ਆਪਾਂ ਨੂੰ ਲੋੜ ਨਾ ਪਏ।
ਆ ਲੈ ਜਾ। ਥੋੜਾ ਜਿਹਾ ਪਾਣੀ ਪਾ ਕੇ।
ਲੋ ਵੀ ਮਿੱਤਰੋ, ਮੀਟ ਬਣ ਚੁੱਕਿਆ ਹੈ ਤੇ ਆਪਾਂ ਵਿੱਚੋਂ ਅੱਧੇ ਤੋਂ ਜ਼ਿਆਦਾ ਖਾ ਚੁੱਕੇ ਆ ਤੇ ਵੀਡੀਓ ਹੁਣ ਬਾਅਦ ਚ ਬਣਾ ਰਹੇ ਆ। ਬਾਕੀ ਬਹੁਤ ਘੈਂਟ ਬਣਿਆ ਆ, ਤੁਸੀਂ ਵੇਖ ਸਕਦੇ ਕੁਆਲਿਟੀ ਬਹੁਤ ਹੀ ਜ਼ਬਰਦਸਤ ਬਣਿਆ ਸੀ, ਜਿਹਦੇ ਅੱਧੇ ਤੋਂ ਜ਼ਿਆਦਾ ਆਪਾਂ ਖਾ ਗਏ ਆ। ਤੇ ਬਾਕੀ ਹੁਣ ਆਪਾਂ ਕੁਝ ਰੋਟੀ ਨਾਲ ਖਾਵਾਂਗੇ ਤੇ ਆ ਹੁਣ ਆਪਾਂ ਉੱਥੇ ਹੁਣ ਅੱਡੇ ਤੇ ਰੁਕਾਂਗੇ ਦਸ ਮਿੰਟ ਬਾਕੀ।
ਮੇਰੀ ਵੀ ਫੋਟੋ ਪਾ ਲਈ।
ਲਓ ਵੀ ਮਿੱਤਰੋ, ਹੁਣ ਆਪਾਂ ਆ ਚੁੱਕੇ ਆ ਅੱਡੇ ਤੇ ਤੇ ਤੁਹਾਨੂੰ ਵਿਖਾਉਣੇ ਆ ਜਿਹੜਾ ਮੀਟ ਥੋੜਾ ਜਿਹਾ ਰਹਿ ਗਿਆ ਸੀ, ਇੱਥੇ ਲੱਗੇ ਆ ਆਪਾਂ ਖਾਣ।
ਭਰਾਵਾ, ਮੈਂ ਨਾ ਦਿਮਾਗ ਦੀ ਗੱਲ ਹੋ ਗਈ, ਇੰਨਾ ਮੈਨੂੰ ਚੇਤਾ ਨਹੀਂ ਹੈਗਾ। ਤੇ ਜਦੋਂ ਮੈਂ ਤੈਨੂੰ, ਤੂੰ ਕਿਹਾ ਵੀ ਰੋਟੀ ਖਾਣੀ, ਮੈਂ ਕਿਹਾ ਮੈਂ ਤਾਂ ਨਹੀਂ ਖਾਣੀ, ਤੂੰ ਖਾ ਲਾ। ਬਾਅਦ ਵਿੱਚ ਵਿਚਾਰਾ ਦੋ ਰੋਟੀਆਂ ਲੈ ਕੇ ਆਇਆ।